ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਹਿਮਾਚਲ ਦੇ ਵਿੱਚ, ਠੀਕ ਹੈ। ਇਹ ਸਾਰਾ ਤੁਹਾਨੂੰ ਜਿਹੜਾ ਸਾਹਮਣੇ ਪਾਣੀ ਦਿਖ ਰਿਹਾ ਨਾ, ਇਹ ਸਾਰਾ ਗੋਬਿੰਦ ਸਾਗਰ ਝੀਲ ਹੈ, ਠੀਕ ਹੈ, ਜਿੱਥੋਂ ਆਪਾਂ ਅੱਗੇ ਸਾਰੇ ਦਰਿਆ ਨਿਕਲਦੇ ਆ। ਚਾਹੇ ਆਪਾਂ ਗੱਲ ਕਰੀਏ, ਮੈਂ ਇਧਰਲੇ ਪਾਸੇ ਇਸ ਵਕਤ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਣਾ ਵੀ ਹਿਮਾਚਲ ਦੇ ਕੀ ਹਾਲਾਤ ਨੇ, ਠੀਕ ਹੈ, ਕਿਉਂਕਿ ਜਿਹੜਾ ਵੀ ਪਾਣੀ ਆਉਣਾ ਤਾਂ ਬਾਬੇ ਇਧਰਲੇ ਪਾਸੇ ਆਉਣਾ ਹੈ, ਠੀਕ ਹੈ। ਤੇ ਬਾਕੀ ਆਪਾਂ ਹਿਮਾਚਲ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਇਸ ਲਾਈਵ ਦੇ ਵਿੱਚ, ਉਹਨਾਂ ਤੋਂ ਪੁੱਛਾਂਗੇ ਵੀ ਕੀ ਹਾਲਾਤ ਨੇ, ਕਿੱਦਾਂ ਹੈਗਾ, ਠੀਕ ਹੈ। ਸੋ ਬਾਈਆਂ ਨੇ ਦੱਸਿਆ ਕਿ ਅੱਜ ਹੀ ਮੀਂਹ ਜਿਹੜਾ ਹੈਗਾ ਰੁਕਿਆ, ਠੀਕ ਹੈ, ਨਹੀਂ ਤਾਂ ਨਾਰਮਲ ਆ ਜਿਹੜਾ ਹੈਗਾ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈਗਾ ਮੀਂਹ ਪੈ ਰਿਹਾ ਸੀ। ਤੇ ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਗੋਬਿੰਦ ਸਾਗਰ ਝੀਲ ਹੈ, ਠੀਕ ਹੈ, ਇਹਦੇ 'ਚ ਜਿਹੜਾ ਹੈਗਾ ਪਾਣੀ ਦਾ ਪੱਧਰ ਇਸ ਵਕਤ ਕਾਫੀ ਵਧਿਆ ਹੋਇਆ। ਮੈਂ ਪੁੱਛਿਆ, ਮੈਂ ਕਿਹਾ ਵੀ ਬਾਈ ਅੱਗੇ ਵੀ ਇੰਨਾ ਪਾਣੀ ਦਾ? ਕਹਿੰਦਾ ਯਾਰ ਨਹੀਂ, ਬਹੁਤ ਜਿਹੜਾ ਹੈਗਾ ਥੱਲੇ ਹੁੰਦਾ ਇਹ, ਠੀਕ ਹੈ। ਸੋ ਇਸ ਵਕਤ ਦੀਆਂ ਇਹ ਤਸਵੀਰਾਂ ਨੇ ਤੇ ਅੱਗੇ ਜਾ ਕੇ ਉਹ ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਪਾਸੇ ਜਿਹੜਾ ਹੈਗਾ ਪਾਣੀ ਦਾ ਪੱਧਰ ਹੈ ਉਹ ਕਾਫੀ ਵਧਿਆ ਹੋਇਆ। ਤੇ ਪਰ ਅੱਜ ਜਿਹੜਾ ਹੈਗਾ ਇੱਧਰਲੇ ਪਾਸੇ ਮੌਸਮ ਸਾਫ਼ ਆ। ਅੱਜ ਜਿਹੜਾ ਹੈਗਾ ਆਪਾਂ ਗੱਲ ਕਰੀਏ ਕੋਈ ਏਡਾ ਜਿਹੜਾ ਹੈਗਾ ਮੀਂਹ ਨਹੀਂ ਪਿਆ, ਪਰ ਹਾਂ ਜਦੋਂ ਅਸੀਂ ਇਧਰੋਂ ਲੰਘੇ ਆ ਤਾਂ ਰਸਤੇ ਕਾਫੀ ਬੰਦ ਸੀਗੇ, ਠੀਕ ਹੈ, ਕਿਉਂਕਿ ਜਿਹੜਾ ਹੈਗਾ ਸਲਾਈਡਿੰਗ ਹੋਈ ਵੀ ਹੈ। ਨਾਰਮਲ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਬੰਦ ਨੇ, ਕਿਉਂਕਿ ਹੁਣ ਟੂਰਿਸਟ ਜਿਹੜਾ ਹੈਗਾ ਲਗਭਗ ਜ਼ੀਰੋ ਦੇ ਕਰੀਬ ਹੀ ਆਉਂਦਾ, ਠੀਕ ਹੈ। ਸੋ ਇੱਧਰ ਦਾ ਜਿਹੜਾ ਰਸਤੇ ਬੰਦ ਹੋਣ ਕਰਕੇ, ਮੌਸਮ ਖਰਾਬ ਹੋਣ ਕਰਕੇ ਤੇ ਜਿਹੜਾ ਹੈਗਾ ਪਾਣੀ ਦਾ ਪੱਧਰ ਕਰਕੇ ਹਿਮਾਚਲ ਦੇ ਵਿੱਚ ਇਸ ਵਕਤ ਜਿਹੜਾ ਟੂਰਿਸਟ ਇੰਡਸਟਰੀ ਹੈ ਲਗਭਗ ਉਹ ਆਪਾਂ ਅੱਗੇ ਜ਼ੀਰੋ ਕਹਿ ਸਕਦੇ ਹਾਂ, ਹਨਾ। ਤਾਂ ਇੱਧਰ ਜਿਹੜਾ ਇੱਥੇ ਜਿਹੜਾ ਇਹ ਪਾਣੀ ਜਿਹੜਾ ਸ਼ਾਂਤ ਲੱਗਦਾ ਵੀ ਜਮਾਂ ਹੀ ਖੜਾ ਹੈ ਨਾ, ਜਿਵੇਂ ਇਦਾਂ, ਕਿਉਂਕਿ ਇਹਦੇ ਚ ਤੁਹਾਨੂੰ ਐ ਨਹੀਂ ਲੱਗਣਾ ਵੀ ਕੋਈ ਚੀਜ਼ ਵਧੀਆ ਤੇ ਨਹੀਂ, ਜਿਵੇਂ ਸਮੁੰਦਰ ਵਾਲਾ ਕੰਮ ਹੋਇਆ ਪਿਆ ਹਨਾ। ਤੁਸੀਂ ਦੇਖ ਲਓ ਦੂਰ ਦੂਰ ਤੱਕ ਆ ਜਿੰਨਾ ਵੀ ਦੇਖਦਾ ਮੈਂ ਤੁਹਾਨੂੰ ਜਿੰਨਾ ਵੀ ਜ਼ੂਮ ਕਰਕੇ ਦਿਖਾ ਦਿਆਂ ਤੁਹਾਨੂੰ ਆਈਲੈਂਡ ਹੀ ਲੱਗਣਗੇ, ਠੀਕ ਹੈ। ਕਈਆਂ ਨੂੰ ਲੱਗਣਾ ਕਿ ਇਹ ਪੰਜਾਬ ਦੇ ਕਿਤੇ ਕਿਸੇ ਦਰਿਆ ਦੀ ਗੱਲ ਨਹੀਂ, ਅਸਲ ਤੇ ਦਰਿਆਵਾਂ ਦੇ ਪਿਓ ਦੀ ਗੱਲ ਹੀ ਕਰ ਰਿਹਾ ਮੈਂ, ਵੀ ਜਿੱਥੋਂ ਕੰਮ ਚੱਲਦਾ, ਠੀਕ ਹੈ। ਸੋ ਮੈਂ ਇੱਥੋਂ ਤਾਂ ਹੀ ਆਉਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਉੱਥੇ ਤੱਕ ਦੇਖ ਕੇ ਵੀ ਕਿੰਨੀ ਕੁ ਹਨਾ ਹਾਲਾਤ ਨੇ। ਬਾਕੀ ਜਿਹੜਾ ਹੈਗਾ ਪਾਣੀ ਵਾਕਈ ਜਿਹੜਾ ਹੈਗਾ ਇਸ ਵਕਤ ਬਹੁਤ ਵਧਿਆ ਹੋਇਆ, ਪਰ ਇਹ ਆ ਵੀ ਹਜੇ ਅੰਡਰ ਕੰਟਰੋਲ ਆ। ਜਿਵੇਂ ਅੱਜ ਰੱਬ ਨੇ ਮਿਹਰ ਕੀਤੀ, ਅੱਜ ਮੀਂਹ ਨਹੀਂ ਪਿਆ ਕੁਦਰਤੀ ਤੌਰ ਤੇ ਹਨਾ। ਸੋ ਜੇਕਰ ਪਿੱਛੇ ਇਧਰੋਂ ਮੀਂਹ ਨਾ ਪੈਣਗੇ ਤਾਂ ਆਪਾਂ ਅੱਗੇ ਬਚੇ ਰਵਾਂਗੇ, ਅਦਰਵਾਈਜ਼ ਜੇ ਇੱਥੇ ਇਹਦਾ ਜਿਵੇਂ ਪੱਧਰ ਉੱਚਾ ਹੁੰਦਾ ਤੇ ਫਿਰ ਥੱਲੇੋਂ ਜਿਹੜਾ ਡੈਮ ਹੈ ਉਹਦੇ ਗੇਟ ਖੋਲ੍ਹਣੇ ਪੈਂਦਾ, ਅਦਰਵਾਈਜ਼ ਜਿਹੜਾ ਹੈਗਾ ਉਹ ਬੰਨ੍ਹ ਟੁੱਟ ਜਾਂਦਾ ਤੇ ਫਿਰ ਉਹਦੇ ਨਾਲ ਤਾਂ ਫਿਰ ਜ਼ਿਆਦਾ ਨੁਕਸਾਨ ਹੁੰਦਾ। ਸੋ ਇਹ ਇਦਾਂ ਚੱਲਦਾ ਹੈ ਕੰਮ। ਬਾਕੀ ਜਿਹੜਾ ਹੈਗਾ ਸਰਕਾਰਾਂ ਨੇ ਜਿਹੜੀ ਸਫਾਈ ਨਹੀਂ ਕਰਾਈ ਉਹ ਵੀ ਆਪਾਂ ਨੂੰ ਬਹੁਤ ਵੱਡਾ ਕਾਰਨ ਦਾ, ਪਰ ਕੁਦਰਤੀ ਤੌਰ ਤੇ ਵੀ ਜਿਹੜਾ ਹੈਗਾ ਬਹੁਤ ਇਫੈਕਟ ਇਹ ਚੀਜ਼ਾਂ 'ਚ ਹੁੰਦਾ। ਸੋ ਇੱਕ ਥਾਂ ਤੋਂ ਚੱਲਦਾ, ਜੇਕਰ ਆਪਾਂ ਕਹੀਏ ਹਿਮਾਚਲ ਦੇ ਵਿੱਚ ਜੇਕਰ ਉਹ ਆਪਾਂ ਗੱਲ ਕਰੀਏ ਪਾਕਿਸਤਾਨ ਤੱਕ ਜਾਂਦਾ, ਪੰਜਾਬ ਤੱਕ ਜਾਂਦਾ। ਤੇ ਫਿਲਹਾਲ ਦੀ ਘੜੀ ਇਹ ਹੈ ਕਿ ਲੋਕ ਜਿਹੜੇ ਨਾਲ ਸੀਗੇ ਗੋਬਿੰਦ ਸਾਗਰ ਝੀਲ ਦੇ, ਤੁਹਾਨੂੰ ਮੈਂ ਦਿਖਾ ਦਿਆਂ ਘਰ, ਠੀਕ ਆ। ਉਹ ਵੀ ਮੈਨੂੰ ਲੱਗਦਾ ਇਸ ਵਕਤ ਜਿਹੜੇ ਹੈਗੇ ਇੱਥੇ ਨਹੀਂ ਹੈ। ਜਿਵੇਂ ਇਹ ਘਰ ਹੈਗੇ ਆ ਖਾਲੀ ਪਏ ਆ ਇੱਧਰ, ਕਿਉਂਕਿ ਪਾਣੀ ਦਾ ਪੱਧਰ ਇਹ ਕੀ ਹੁੰਦਾ, ਜਦੋਂ ਐਡਵਾਈਜ਼ਰੀ ਜਾਰੀ ਹੁੰਦੀ ਹੈ ਤਾਂ ਨਾਲ ਲੱਗਦੇ ਇਲਾਕਿਆਂ ਨੂੰ ਖਾਲੀ ਕਰ ਦਿੱਤਾ ਜਾਂਦਾ। ਸੋ ਇਸ ਵਕਤ ਦੇਖਿਆ ਜਾਵੇ ਤਾਂ ਇਹ ਜਿਹੜੇ ਗੋਬਿੰਦ ਸਾਗਰ ਝੀਲ ਦੇ ਨਾਲ ਜਿੰਨੇ ਵੀ ਘਰ ਹੈ, ਠੀਕ ਆ, ਆਪਾਂ ਜ਼ੂਮ ਕਰ ਕਰਕੇ ਵੀ ਦੇਖ ਸਕਦੇ ਹਾਂ, ਠੀਕ ਆ, ਦਿਖਾ ਵੀ ਰਿਹਾ ਮੈਂ, ਤਾਂ ਇਹ ਖਾਲੀ ਕਰਵਾ ਦਿੱਤੇ ਗਏ ਆ ਤੇ ਇਹ ਲੋਕ ਜਿਹੜੇ ਹੈਗੇ ਆ ਇੱਥੋਂ ਚਲੇ ਗਏ ਆ। ਹਾਂ, ਕੁਝ ਕੁ ਜਿਵੇਂ ਆਹ ਕਿਥੋਂ ਧੂੰਆਂ ਨਿਕਲਦਾ, ਇੱਥੇ ਜ਼ਰੂਰ ਕੋਈ ਨਾ ਕੋਈ ਜਿਹੜਾ ਰਹਿੰਦਾ, ਨਾਲ ਪਸ਼ੂ ਡੰਗਰ ਵੀ ਹੈਗੇ ਹਨ। ਸੋ ਕਈਆਂ ਨੇ ਜਿਹੜਾ ਹੈਗਾ ਘਰ ਹਾਲਾਤ ਛੱਡ ਦਿੱਤੇ ਆ ਤੇ ਕਈਆਂ ਨੇ ਜਿਹੜਾ ਹੈਗਾ ਉੱਥੇ ਬੈਠੇ ਆ। ਪਰ ਜਿਉਂ ਇੱਥੋਂ ਜਿਹੜਾ ਪੱਧਰ ਵੱਧਦਾ ਤਾਂ ਇਹਦਾ ਨਾਲ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਮੀਂਹ ਹੈ ਉਹ ਵਧਣ ਦੇ ਜਿਹੜੇ ਹੈਗੇ ਜ਼ਿਆਦਾ ਚਾਂਸ ਨੇ। ਸੋ ਬਣੇ ਰਹੋ gurpreet kotli ਨਾਲ, ਤੁਹਾਨੂੰ ਮੈਂ ਜਿਹੜੀ ਹੈਗੀ ਆ ਥੱਲੇ ਦੀ ਜਾਣਕਾਰੀ ਜਿਹੜੀ ਉਹ ਦਿਖਾਊਂ। ਬਾਕੀ AI ਵਾਲਿਆਂ ਨੂੰ ਬੇਨਤੀ ਹੈ ਵੀਰ ਬਣ ਕੇ, ਇੱਕ ਤਾਂ ਲੋਕ ਅੱਗੇ ਡਰੇ ਹੋਏ ਆ ਤੇ ਦੂਜਾ ਤੁਸੀਂ ਬਣਾ ਬਣਾ ਕੇ ਵੀਡੀਓ ਪਤੰਦਰੋਂ ਪਸ਼ੂ ਵੀ ਤਾਰ ਦਿੰਦੇ ਹੋ। ਇਹ ਕਾਰਨ ਹੁੰਦਾ ਕਿਸੇ ਵਿਚਾਰੇ ਕਿਸਾਨ ਨੇ, ਮਜ਼ਦੂਰ ਨੇ ਠੇਕੇ ਤੇ ਜ਼ਮੀਨ ਲਈ ਹੁੰਦੀ ਹੈ, ਠੀਕ ਹੈ, ਤੇ ਦੂਜਾ ਜਿਹੜਾ ਹੁੰਦਾ ਕਿਸੇ ਨੇ ਕਰਜ਼ਾ ਦੇਣਾ ਹੁੰਦਾ, ਸਾਰਾ ਫਸਲ ਤੇ ਹੁੰਦਾ, ਤੇ ਜਦੋਂ ਇਹੋ ਜਿਹੀ ਖਬਰ ਮਾੜੀ ਸੁਣਦਾ ਤਾਂ ਕਈ ਹੋ ਸਕਦਾ ਬੰਦਾ ਕੋਈ ਸੁਸਾਈਡ ਹੀ ਕਰ ਜੇ। ਤਾਂ ਤੁਹਾਡੀਆਂ AI ਦੀਆਂ ਵੀਡੀਓ ਕਰਕੇ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਸੋ ਪਲੀਜ਼ ਜਿਹੜਾ ਹੈਗਾ ਦੁੱਖ ਦੀ ਘੜੀ ਦੇ ਵਿੱਚ AI ਦੀਆਂ ਵੀਡੀਓ ਇਦਾਂ ਦੀਆਂ ਨਾ ਬਣਾਓ ਯਾਰ, ਹੈਨਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।